ਸਤਿ ਸ਼੍ਰੀ ਅਕਾਲ ਜੀ, can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਦੇਸ਼ ਵਿਦੇਸ਼ ਦੇ ਵਿੱਚ ਕੀ ਚੱਲਦਾ ਪਿਆ ਹੈ ਖਾਸ, ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ-ਖਾਸ ਸੁਰਖੀਆਂ ਤੇ। ਪੰਜਾਬ ਦੇ ਵਿੱਚ ਮਹਿਲਾਵਾਂ ਸੁਰੱਖਿਆ ਦੇ ਲਈ ਹਿਫਾਜ਼ਤ ਪ੍ਰੋਜੈਕਟ ਦੀ ਸ਼ੁਰੂਆਤ, ਕੈਬਨਿਟ ਮੰਤਰੀ ਬਲਜੀਤ ਕੌਰ ਕਰਨਗੇ ਉਦਘਾਟਨ। ਦਸ ਮਿੰਟਾਂ ਦੇ ਵਿੱਚ ਮਦਦ ਮਿਲਣ ਦਾ ਕੀਤਾ ਗਿਆ ਦਾਅਵਾ। ਪੱਟੀ ਦੇ ਵਿੱਚ ਪ੍ਰੇਮ ਸੰਬੰਧਾਂ ਦੇ ਸ਼ੱਕ ਦੇ ਚੱਲਦਿਆਂ ਪਤੀ ਨੇ ਆਪਣੀ ਪਤਨੀ ਦਾ ਕੀਤਾ ਬੇਰਹਿਮੀ ਦੇ ਨਾਲ ਕਤਲ, ਲਾਸ਼ ਨੂੰ ਖੁਰਦ-ਬੁਰਦ ਕਰਕੇ ਸਿੱਟਿਆ, ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਪਤੀ। ਸੰਗਰੂਰ ਦੇ ਭਵਾਨੀਗੜ੍ਹ ਦੇ ਵਿੱਚ ਚੰਡੀਗੜ੍ਹ ਬਠਿੰਡਾ ਹਾਈਵੇ ਤੇ ਕਿਸਾਨਾਂ ਦਾ ਧਰਨਾ ਹਾਲੇ ਵੀ ਜਾਰੀ। ਬੀਤੇ ਦਿਨ ਚੰਡੀਗੜ੍ਹ ਦੇ ਵਿੱਚ ਕਿਸਾਨੀ ਜੋ ਸੰਘਰਸ਼ ਹੋਣਾ ਸੀ, ਉਹ ਰੱਦ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਨਵੇਂ ਹਾਲਾਤ ਹੋਏ ਪੈਦਾ। ਗੰਡਾ ਢੋਣ ਵਾਲੀ ਟਰਾਲੀ ਦੇ ਨਾਲ ਦੋ ਕਾਰਾਂ ਦੀ ਭਿਆਨਕ ਟੱਕਰ, ਤਿੰਨ ਸਮੇਤ ਦੋ ਐਨ ਆਰ I ਸਕੇ ਸਾਢੂਆਂ ਦੀ ਹੋਈ ਮੌਤ, ਮੌਕੇ ਤੇ ਲੋਕਾਂ ਦੀਆਂ ਨਿਕਲੀਆਂ ਧਾਹਾਂ। ਪੰਜਾਬ ਦੇ ਵਿੱਚ ਨਹੀਂ ਰੁਕ ਰਿਹਾ ਕਤਲੋ ਗਾਰਦਾਤ ਦਾ ਸਿਲਸਿਲਾ, ਗਵਾਂਢੀ ਨੇ ਗਵਾਂਢੀ ਦਾ ਕੀਤਾ ਕਤਲ, ਪੁਲਿਸ ਨੇ ਕੁਝ ਹੀ ਸਮੇਂ ਦੇ ਵਿੱਚ ਕਤਲ ਦੀ ਸੁਲਝਾਈ ਗੁੱਥੀ। ਦੁਖੀ ਹਿਰਦੇ ਦੇ ਨਾਲ ਮਾਂ ਧੀ ਦਾ ਕੀਤਾ ਗਿਆ ਅੰਤਿਮ ਸੰਸਕਾਰ, ਅਬੋਹਰ ਵਿਖੇ ਕੀਤੀ ਸੀ ਖੁਦਕੁਸ਼ੀ, ਸਹੁਰੇ ਪਰਿਵਾਰ ਤੇ ਲੱਗੇ ਸਨ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ। ਤੇ ਹੁਣ ਕਰਦੇ ਖਬਰਾਂ ਦਾ ਵਿਸਥਾਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇੱਕ ਪ੍ਰੋਜੈਕਟ ਹਿਫਾਜ਼ਤ ਦਾ ਉਦਘਾਟਨ ਕੀਤਾ ਜਾਵੇਗਾ, ਜਿਸ ਬਾਬਤ ਅਹਿਮ ਜਾਣਕਾਰੀ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਵੱਲੋਂ ਦਿੱਤੀ ਗਈ ਹੈ। ਜ਼ਿਕਰੇ ਖਾਸ ਹੈ ਕਿ ਇਸ ਪ੍ਰੋਜੈਕਟ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਹੈ ਕਿ ਥੋੜੇ ਸਮੇਂ ਦੇ ਵਿੱਚ, ਮਹਿਜ਼ ਦਸ ਮਿੰਟਾਂ ਦੇ ਵਿੱਚ ਇੱਥੇ ਮਹਿਲਾਵਾਂ ਨੂੰ ਸੁਰੱਖਿਆ ਪ੍ਰਦਾਨ ਕਰ ਦਿੱਤੀ ਜਾਵੇਗੀ। ਪੰਜਾਬ ਸਰਕਾਰ ਮਹਿਲਾਵਾਂ ਦੀ ਸੁਰੱਖਿਆ ਦੇ ਲਈ ਨਵਾਂ ਪ੍ਰੋਜੈਕਟ ਲਿਆ ਰਹੀ ਹੈ, ਇਸ ਦਾ ਨਾਮ ਹਿਫਾਜ਼ਤ ਰੱਖਿਆ ਗਿਆ ਹੈ। ਸਰਕਾਰ ਇਸ ਪ੍ਰੋਜੈਕਟ ਨੂੰ ਛੇ ਮਾਰਚ ਨੂੰ ਲਾਂਚ ਕਰੇਗੀ। ਜ਼ਿਕਰੇ ਖਾਸ ਹੈ ਕਿ ਇਸ ਪ੍ਰੋਜੈਕਟ ਨੂੰ ਲਿਆਉਣ ਦਾ ਮਕਸਦ ਕਿਸੇ ਵੀ ਤਰ੍ਹਾਂ ਦੀ ਹਿੰਸਾ 'ਚ ਪੀੜਤ ਮਹਿਲਾਵਾਂ ਨੂੰ ਤੁਰੰਤ ਸਹਾਇਤਾ ਪਹੁੰਚਾਉਣਾ ਹੋਵੇਗਾ। ਬਲਾਕ ਪੱਧਰ ਤੇ ਪਹਿਲਾਂ ਇਹ ਬਣਾਏ ਗਏ ਵਨ ਸਪੌਟ ਸੈਂਟਰ ਇਸ ਦੇ ਵਿੱਚ ਮਦਦ ਕਰਨਗੇ। ਇਸ ਤੋਂ ਇਲਾਵਾ ਸਖੀ ਵੈਬ ਪੋਰਟਲ ਦੇ ਜ਼ਰੀਏ ਬਚਾਅ ਕਾਰਜ ਦੀ ਨਿਗਰਾਨੀ ਕੀਤੀ ਜਾਵੇਗੀ। ਮਹਿਲਾਵਾਂ ਮੁਸ਼ਕਲ ਦੀ ਘੜੀ ਦੇ ਵਿੱਚ ਕਿਸੇ ਵੀ ਸਮੇਂ ਇੱਕ ਸੌ ਇਕਿਆਸੀ ਹੈਲਪਲਾਈਨ ਨੰਬਰ ਤੇ ਸ਼ਿਕਾਇਤ ਦਰਜ ਕਰਵਾ ਸਕਣਗੀਆਂ। ਹਿਫਾਜ਼ਤ ਪ੍ਰੋਜੈਕਟ ਸ਼ੁਰੂ ਹੋਣ ਤੋਂ ਬਾਅਦ ਕਿਸੇ ਵੀ ਮਹਿਲਾ ਨੂੰ ਦਸ ਮਿੰਟ ਦੇ ਵਿੱਚ ਸਹਾਇਤਾ ਪਹੁੰਚਾਉਣ ਦਾ ਦਾਅਵਾ ਕੀਤਾ ਗਿਆ ਆ। ਪੰਜਾਬ ਦੇ ਵਿੱਚ ਕਤਲੋ ਵਾਰਦਾਤ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈਂਦਾ ਪਿਆ, ਪਰ ਇੱਥੇ ਇੱਕ ਅਜਿਹੀ ਖਬਰ ਤਰਨਤਾਰਨ ਦੇ ਪੱਟੀ ਤੋਂ ਸਾਹਮਣੇ ਆਉਂਦੀ ਪਈ ਹੈ, ਜਿੱਥੇ ਕਿ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਕਤਲ ਤੋਂ ਬਾਅਦ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕੀਤਾ ਗਿਆ, ਪਰ ਪੁਲਿਸ ਦੇ ਵੱਲੋਂ ਜਿਸ ਜਦੋਂ ਇਸ ਬਾਬਤ ਸਰਚ ਆਪਰੇਸ਼ਨ ਚਲਾਇਆ ਗਿਆ ਤਾਂ ਕਈ ਵੱਡੇ ਖੁਲਾਸੇ ਨਿਕਲ ਕੇ ਸਾਹਮਣੇ ਆਉਂਦੇ ਪਏ ਹੈ। ਜ਼ਿਕਰੇ ਖਾਸ ਹੈ ਕਿ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਪੱਟੀ ਵਿਖੇ ਇੱਕ ਦਰਿੰਦਗੀ ਦਾ ਭਰਿਆ ਮਾਮਲਾ ਸਾਹਮਣੇ ਆਇਆ। ਪਤੀ ਵੱਲੋਂ ਆਪਣੀ ਪਤਨੀ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕਰਨ ਕੇ ਉਸ ਦੀ ਲਾਸ਼ ਨਹਿਰ ਦੇ ਵਿੱਚ ਸੁੱਟ ਦਿੱਤੀ ਗਈ। ਇਸ ਸੰਬੰਧੀ ਜਾਣਕਾਰੀ ਮੁਤਾਬਕ ਥਾਣਾ ਸਿਟੀ ਪੱਟੀ ਦੇ ਐਸਐਚਓ ਨੇ ਦੱਸਿਆ ਕਿ ਮ੍ਰਿਤਕ ਲੜਕੀ ਗੁਰਪ੍ਰੀਤ ਕੌਰ ਦੇ ਪਿਤਾ ਨੇ ਦੱਸਿਆ ਹੈ ਕਿ ਉਹਨਾਂ ਨੂੰ ਆਪਣੇ ਦਰਜ ਕਰਵਾਏ ਬਿਆਨਾਂ ਦੇ ਵਿੱਚ ਕਿ ਚਮਕੌਰ ਸਿੰਘ ਨੇ ਉਹਨਾਂ ਦੀ ਲੜਕੀ ਦਾ ਕਤਲ ਕਰਕੇ ਲਾਸ਼ ਨੂੰ ਹਰੀਕੇ ਨਹਿਰ ਦੇ ਵਿੱਚ ਸਿੱਟ ਦਿੱਤਾ, ਜਿਸ ਤੋਂ ਬਾਅਦ ਚਮਕੌਰ ਸਿੰਘ ਨੂੰ ਆਪਣੀ ਹਿਰਾਸਤ ਵਿੱਚ ਲੈ ਕੇ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਪੁਲਿਸ ਦੇ ਵੱਲੋਂ ਕਈ ਵੱਡੇ ਖੁਲਾਸੇ ਕੀਤੇ ਗਏ ਹੈ।
ਮੇਰੀ ਨਾਂ ਸਰਦਾਰ ਜੋਗਿੰਦਰ ਸਿੰਘ।
ਹਾਂਜੀ ਬਾਬੂ ਜੀ, ਕੀ ਨਾਮ ਤੁਹਾਡਾ? ਕੀ ਗੱਲਬਾਤ ਹੋਈ ਜਿਹੜਾ ਅੱਜ ਥਾਣੇ ਖੜੇ ਹੋ?
ਬਸ ਇੱਥੇ ਆਇਆ, ਮੈਨੂੰ ਇਹ ਪਤਾ ਲੱਗਾ ਕਿ ਲ- ਕੁੜੀ ਮਾਰਤੀ ਆ ਤੁਹਾਡੇ ਤੇ।
ਕਿਹਨੇ ਮਾਰੀ ਹੈ?
ਅਗਾ ਚਮਕੌਰ ਨੇ।
ਕੀ ਲੱਗਦਾ ਚਮਕੌਰ ਤੁਹਾਡਾ?
ਮੇਰਾ ਜਵਾਈ।
ਕਿੱਥੋਂ ਦਾ ਰਹਿਣ ਵਾਲਾ?
ਸਾਰਾ ਇੱਥੋਂ ਦਾ ਪੱਟੀ ਦਾ ਹੀ ਰਹਿਣ ਵਾਲਾ।
ਪੰਜਾਂ ਜਣਿਆਂ
ਪੰਜਾਂ ਬੰਦਾ ਮਾਰੀ ਆ ਜੀ।
ਵਿੱਚੇ ਬੁੜੀਆਂ ਨੇ ਪੰਜਾਂ।
ਉਹਦੀ ਮਾਂ, ਭੈਣ ਤੇ ਇਹ ਬੁੱਢੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗਦੇ ਆਂ ਮੈਂ ਕੁਛ ਨਹੀਂ ਮੰਗਦਾ, ਸਿਰਫ ਆਪਾਂ ਆਪਣੀ ਧੀ ਚਾਹੀਦੀ ਮੈਨੂੰ, ਹੋਰ ਕੁਛ ਮੰਗ ਨਹੀਂ ਮੇਰੀ। ਮੈਨੂੰ ਕੋਈ ਮੰਗ ਨਹੀਂ ਚਾਹੀਦੀ, ਮੇਰੀ ਧੀ ਚਾਹੀਦੀ ਮੈਨੂੰ।
ਪੰਜਾਬ ਦੇ ਵਿੱਚ ਜਿੱਥੇ ਕਿਸਾਨਾਂ ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਭਾਵੇਂ ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ ਧਰਨਾ ਚੱਲਦਾ ਪਿਆ ਏ, ਪਰ ਦੂਸਰੇ ਪਾਸੇ ਬੀਤੇ ਦਿਨ ਚੰਡੀਗੜ੍ਹ ਦੇ ਵਿੱਚ ਜੋ ਧਰਨਾ ਕਿਸਾਨਾਂ ਦੇ ਵੱਲੋਂ ਐਸਕੇਐਮ ਦੇ ਵੱਲੋਂ ਕਿਹਾ ਗਿਆ ਸੀ ਕਿ ਦਿੱਤਾ ਜਾਵੇਗਾ, ਉਹ ਵੀ ਰੱਦ ਕਰ ਦਿੱਤਾ ਗਿਆ ਸੀ ਜਦੋਂ ਕੁਝ ਕਿਸਾਨਾਂ ਦੀ ਰਿਹਾਈ ਪੁਲਿਸ ਦੇ ਵੱਲੋਂ ਕਰ ਦਿੱਤੀ ਗਈ ਸੀ। ਪਰ ਇੱਥੇ ਗੱਲ ਹੁਣ ਚੰਡੀਗੜ੍ਹ ਨਜ਼ਦੀਕ ਭਵਾਨੀਗੜ੍ਹ ਹਾਈਵੇ ਦੀ ਸਾਹਮਣੇ ਆਉਂਦੀ ਪਈ ਹੈ, ਜਿੱਥੇ ਕਿ ਹਾਲੇ ਵੀ ਬਠਿੰਡਾ ਹਾਈਵੇ ਤੇ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਜਾਰੀ ਕੀਤਾ ਗਿਆ ਆ। ਜ਼ਿਕਰੇ ਖਾਸ ਹੈ ਕਿ ਐਸਕੇਐਮ ਨੇ ਚੰਡੀਗੜ੍ਹ ਮੋਰਚਾ ਲਗਾਉਣ ਦਾ ਫੈਸਲਾ ਰੱਦ ਕਰ ਦਿੱਤਾ ਸੀ। ਕਿਸਾਨਾਂ ਨੇ ਅਤੇ ਅਧਿਕਾਰੀਆਂ ਦੇ ਵਿੱਚ ਬੈਠਕ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਸੀ। ਜ਼ਿਕਰੇ ਖਾਸ ਹੈ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਨੇਤਾ ਨੇ ਦੱਸਿਆ ਸੀ ਕਿ ਸੰਯੁਕਤ ਕਿਸਾਨ ਮੋਰਚੇ ਦੇ ਨੇਤਾ ਮਨਜੀਤ ਸਿੰਘ ਧਨੇਰ ਦੀ ਅਗਵਾਈ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਨਾਲ ਬੈਠਕ ਹੋਈ ਅਤੇ ਚੰਡੀਗੜ੍ਹ ਦੇ ਵਿੱਚ ਮੋਰਚਾ ਲਗਾਉਣ ਨੂੰ ਲੈ ਕੇ ਉਹ ਪ੍ਰੋਗਰਾਮ ਰੱਦ ਕਰ ਦਿੱਤਾ ਗਿਆ ਸੀ। ਪਰ ਅਜਿਹੇ ਦੇ ਵਿੱਚ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਹਾਲੇ ਵੀ ਧਰਨਾ ਪ੍ਰਦਰਸ਼ਨ ਚੱਲਦਾ ਪਿਆ ਹੈ। ਕੀ ਕਹਿਣਾ ਹੈ ਇਹਨਾਂ ਮੋਰਚੇ ਦੇ ਆਗੂਆਂ ਦਾ, ਤੁਸੀਂ ਵੀ ਨਾਲ ਦੀ ਨਾਲ ਇਸ ਨੂੰ ਸੁਣ ਕੇ ਆਪਣਾ ਜਵਾਬ ਦੇ ਦੇਣਾ।
ਤੁਹਾਡਾ ਨਾਮ ਜੀ?
ਅ, ਭੁਪਿੰਦਰ ਸਿੰਘ ਲੌਂਗੋਵਾਲ ਜੀ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ।
ਪ੍ਰਧਾਨ ਜੀ, ਅਸੀਂ ਦੇਖ ਰਹੇ ਹਾਂ ਹਲੇ ਵੀ ਜਿਹੜਾ ਹੈਗਾ ਧਰਨਾ ਜਾਰੀ ਹੈ, ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਜਿਹੜਾ ਹੈਗਾ ਟਰਾਲੀਆਂ ਦੇ ਨਾਲ ਜਾਮ ਕੀਤਾ ਪਿਆ ਹੈ। ਤੇ ਕਦੋਂ ਤੱਕ ਧਰਨਾ ਖੁੱਲ੍ਹਣ ਦੀ ਸੰਭਾਵਨਾ ਹੈਗੀ ਹੈ?
ਦੇਖੋ, ਜੋ ਇਹ ਮੋਰਚੇ ਦੀ ਐਲਾਨ ਹੋਇਆ ਸੀ ਸੰਯੁਕਤ ਮੋਰਚੇ ਵੱਲੋਂ, ਸਾਡੀਆਂ ਅਠਾਰਾਂ ਮੰਗਾਂ ਸੀ, ਪੰਜਾਬ ਨਾਲ ਸੰਬੰਧਿਤ ਸੀਗੀਆਂ, ਕੁਝ ਕੇਂਦਰ ਨਾਲ ਸੰਬੰਧਿਤ ਸੀਗੀਆਂ, ਉਹਨਾਂ ਸੰਬੰਧੀ ਸ਼ੁਰੂ ਕੀਤਾ ਸੀ ਤੇ ਪੁਲਿਸ ਵੱਲੋਂ ਦੋ ਦਿਨ ਛਾਪੇਮਾਰੀ ਕਰਕੇ ਸੈਂਕੜੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ। ਮੋਰਚਾ ਫੇਲ ਕਰਨ ਲਈ ਪੰਜਾਬ 'ਚ ਥਾਂ ਥਾਂ ਤੇ ਨਾਕੇਬੰਦੀ ਕੀਤੀ ਗਈ, ਇੱਥੇ ਵੀ ਭਾਰੀ ਨਾਕੇਬੰਦੀ ਕਰਕੇ ਸਾਨੂੰ ਰੋਕਿਆ ਗਿਆ ਸੀ ਤੇ ਕੱਲ ਐਲਾਨ ਕੀਤਾ ਸਰਕਾਰ ਨੇ ਕਿ ਸਾਰੇ ਆਗੂ ਰਿਹਾ ਕਰ ਦਿੱਤੇ ਜਾਣਗੇ ਅੱਜ ਬਾਰਾਂ ਵਜੇ ਤੱਕ। ਤਾਂ ਸੰਯੁਕਤ ਮੋਰਚੇ ਦਾ ਐਲਾਨ ਹੈ ਕਿ ਜਦੋਂ ਤੱਕ ਸਾਰੇ ਆਗੂ ਰਿਹਾ ਨਹੀਂ ਹੋ ਜਾਂਦੇ, ਉਦੋਂ ਤੱਕ ਕੋਈ ਜਿਹੜੇ ਤੇ ਫੈਸਲਾ ਨਹੀਂ ਲਿਆ ਜਾਊਗਾ। ਜਦੋਂ ਆਗੂ ਰਿਹਾ ਹੋ ਗਏ, ਬਾਰਾਂ ਵਜੇ ਤੋਂ ਬਾਅਦ ਕੋਈ ਅਗਲਾ ਫੈਸਲਾ ਆਉਣਾ ਔਰ ਉਦੋਂ ਤੱਕ ਅਸੀਂ ਇੱਥੇ ਡਟੇ ਹੋਏ ਹਾਂ। ਅੱਗੇ ਜੋ ਵੀ ਸੰਯੁਕਤ ਮੋਰਚੇ ਦਾ ਫੈਸਲਾ ਆਊਗਾ, ਅਸੀਂ ਉਸ ਮੁਤਾਬਕ ਚੱਲਾਂਗੇ ਜੀ।
ਤੁਹਾਡੀ ਯੂਨੀਅਨ ਦੇ ਕਿੰਨੇ ਜਿਹੜੇ ਅ, ਕਿਸਾਨ ਸੀਗੇ ਕੱਲ ਡਿਟੇਨ ਕੀਤੇ ਗਏ ਸੀ ਜਾਂ ਹ- ਹਿਰਾਸਤ 'ਚ ਲੈ ਗਏ ਸੀ ਉਹਨਾਂ ਨੂੰ?
ਸੰਗਰੂਰ ਜ਼ਿਲ੍ਹੇ ਚੋਂ ਸਾਡੀ ਜਥੇਬੰਦੀ ਦੇ ਪੰਜ ਆਗੂ ਜਿਹੜੇ ਸੀਗੇ ਉਹ ਡਿਟੇਨ ਕੀਤੇ ਗਏ ਸੀ ਔਰ ਰਾਤ ਉਹ ਜੇਲ੍ਹ ਦੇ ਵਿੱਚ ਉਹਨਾਂ ਨੂੰ ਛੱਡਿਆ ਗਿਆ ਤਕਰੀਬਨ ਸਾਢੇ ਦਸ ਗਿਆਰਾਂ ਵਜੇ ਜੀ।
ਜੀ, ਹੁਣ ਅਗਲੀ ਦੀ ਰਣਨੀਤੀ ਜਿਹੜੀ ਮੀਟਿੰਗ ਤੋਂ ਬਾਅਦ ਹੀ ਤੈਅ ਕੀਤੀ ਜਾਊਗੀ?
ਅਗਲੀ ਰਣਨੀਤੀ ਸੰਯੁਕਤ ਮੋਰਚੇ ਦੇ ਜਿਹੜੇ ਸੂਬੇ ਦੀ ਲੀਡਰਸ਼ਿਪ ਹੈ ਉਹਦੇ ਵੱਲੋਂ ਤੈਅ ਕੀਤੀ ਜਾਣੀ ਹੈ ਔਰ ਅਸੀਂ ਤਾਂ ਪੰਜਾਬ ਦੇ ਲੋਕਾਂ ਵੱਲੋਂ, ਕਿਸਾਨਾਂ ਵੱਲੋਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਜੋ ਰਸਤਾ ਟਕਰਾਅ ਦਾ ਅਖਤਿਆਰ ਕੀਤਾ, ਬਹੁਤ ਹੀ ਇਹ ਘਟੀਆ ਰਸਤਾ ਹੈਗਾ ਔਰ ਗੱਲਬਾਤ ਰਾਹੀਂ ਪੰਜਾਬ ਦੇ ਮਸਲਿਆਂ ਦਾ ਹੱਲ ਹੋਣਾ ਚਾਹੀਦਾ। ਲੋਕ ਭਗਵੰਤ ਮਾਨ ਦੇ ਮੂੰਹ ਕਣੀ ਦੇਖ ਰਹੇ ਹੈ ਕਿ ਪੰਜਾਬ ਦਾ ਪਾਣੀ ਖਤਮ ਹੋ ਰਿਹਾ ਹੈ, ਧਰਤੀ ਹੇਠਲਾ ਪਾਣੀ ਜੇ ਡੂੰਘਾ ਜਾ ਰਿਹਾ ਉਹਨੂੰ ਬਚਾਉਣ ਲਈ ਪੰਜਾਬ ਪੱਖੀ ਖੇਤੀ ਨੀਤੀ ਦੀ ਲੋੜ ਹੈ ਤੇ ਇਹਦੇ ਤੇ ਚਰਚਾ ਹੋਣੀ ਸੀ ਜਿਹਦੇ ਤੋਂ ਭਗਵੰਤ ਮਾਨ ਭੱਜਿਆ। ਇਸੇ ਤਰ੍ਹਾਂ ਜੋ ਪੰਜਾਬ ਦੇ ਸਹਿਕਾਰੀ ਅਦਾਰੇ ਨੇ, ਕੋਆਪਰੇਟਿਵ ਹੈ, ਮਿਲਕ ਫੈਡ ਹੈ, ਉਹਨਾਂ ਦੇ ਵਿੱਚ ਭ੍ਰਿਸ਼ਟਾਚਾਰ ਵੱਡੀ ਪੱਧਰ ਤੇ ਫੈਲਿਆ, ਵੇਰਕਾ ਵਗੈਰਾ ਹੈਗੇ ਆ, ਤੇ ਉਹਨਾਂ ਤੇ ਨੱਥ ਪਾ ਕੇ ਭ੍ਰਿਸ਼ਟਾਚਾਰ ਤੇ ਉਹ ਸਾਰਾ ਕੰਮ ਸਹੀ ਕਰੇ, ਇਸ ਗੱਲ ਤੇ ਚਰਚਾ ਹੋਣੀ ਸੀ। ਤੇ ਸਾਡੇ ਪੰਜਾਬ ਦੇ ਸਕੂਲਾਂ 'ਚ, ਸੀ ਬੀ ਐਸ ਈ ਦੇ ਸਕੂਲਾਂ ਦੇ ਵਿੱਚ ਕੇਂਦਰ ਸਰਕਾਰ ਦੀ ਜਿਹੜੀ ਐਜੂਕੇਸ਼ਨ ਪਾਲਿਸੀ ਹੈ ਉਸ ਦੇ ਮੁਤਾਬਕ ਪੰਜਾਬੀ ਨੂੰ ਬਾਹਰ ਕੱਢ ਦਿੱਤਾ ਗਿਆ ਤੇ ਉਹ ਸਾਡੀ ਮੰਗ ਹੈ ਕਿ ਪੰਜਾਬੀ ਸਾਰੇ ਸਕੂਲਾਂ 'ਚ ਸਾਡੇ ਬੱਚਿਆਂ ਨੂੰ ਪੜ੍ਹਾਈ ਜਾਵੇ। ਸੋ ਇਸ ਤਰ੍ਹਾਂ ਪਾਣੀਆਂ ਦਾ ਮਾਮਲਾ ਹੈਗਾ, ਹਰੇਕ ਖੇਤ ਤੱਕ ਨਹਿਰੀ ਪਾਣੀ ਪਹੁੰਚਦਾ ਕੀਤਾ ਜਾਵੇ ਔਰ ਇਸੇ ਤਰ੍ਹਾਂ ਜਿਹੜਾ ਦਰਿਆ ਨੇ, ਸਾਡੇ ਪਵਿੱਤਰ ਦਰਿਆ ਨੇ, ਪਾਣੀ ਹੈ, ਉਹਨਾਂ ਨੂੰ ਜ਼ਹਿਰਾਂ ਘੋਲ ਕੇ ਦੂਸ਼ਿਤ ਕੀਤਾ ਜਾ ਰਿਹਾ ਹੈ। ਇਹਨਾਂ ਦਰਿਆਵਾਂ ਦੇ ਵਿੱਚ ਜ਼ਹਿਰਾਂ ਪਾਉਣੀਆਂ ਬੰਦ ਕੀਤੀਆਂ ਜਾਣ। ਇਹੋ ਜਿਹੀਆਂ ਪੰਜਾਬ ਪੱਖੀ ਮੰਗਾਂ ਤੇ ਚਰਚਾ ਹੋਣੀ ਸੀ, ਪਰ ਮੁੱਖ ਮੰਤਰੀ ਸਾਹਿਬ ਇਹ ਸਾਰੇ ਮਾਮਲੇ ਨੂੰ ਹੋਰ ਰੂਪ ਦੇ ਰਹੇ ਹੈ। ਸੰਯੁਕਤ ਮੋਰਚੇ ਦਾ ਸੱਦਾ ਇਹਨਾਂ ਮਾਮਲਿਆਂ ਤੇ ਚੌਂਤੀ ਸੈਕਟਰ 'ਚ ਧਰਨਾ ਦੇਣ ਦਾ ਸੀ, ਉਹੀ ਸਰਕਾਰ ਤੋਂ ਡਿਮਾਂਡ ਕੀਤੀ ਸੀ ਵੀ ਸਾਨੂੰ ਆਹ ਜਗ੍ਹਾ ਦੇ ਦਿਓ, ਤੇ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਗੱਪ ਮਾਰ ਰਹੇ ਨੇ ਵੱਡੇ ਵੱਡੇ ਵੀ ਕਿਸਾਨਾਂ ਨੇ ਰੇਲਾਂ ਰੋਕਣੀਆਂ ਸੀ, ਸੜਕਾਂ ਰੋਕਣੀਆਂ ਸੀ। ਕੋਈ ਸੜਕਾਂ ਰੇਲਾਂ ਨਹੀਂ ਰੋਕਣੀਆਂ ਸੀਗੀਆਂ। ਇੱਥੇ ਵੀ ਤੁਹਾਡੇ ਸਾਹਮਣੇ ਬੈਠੇ ਆ, ਸੜਕ ਦੇ ਇੱਕ ਪਾਸੇ ਬੈਠੇ ਆ, ਟ੍ਰੈਫਿਕ ਚੱਲ ਰਹੀ ਹੈ, ਇੱਕ ਪਾਸਾ ਚੱਲ ਰਿਹਾ ਟ੍ਰੈਫਿਕ ਦਾ। ਸੋ ਇਹ ਇਹ ਜਿਹੜਾ ਲੋਕਾਂ ਨੂੰ ਉਲਝਾਉਣਾ ਮੁੱਖ ਮੰਤਰੀ ਸਾਹਿਬ ਬੰਦ ਕਰੋ ਤੇ ਸਿੱਧੇ ਹੋ ਕੇ ਪੰਜਾਬ ਦੇ ਮਾਮਲਿਆਂ ਤੇ ਹੱਲ ਕਰੋ ਇਹਨਾਂ ਦਾ।
ਪੰਜਾਬ ਦੇ ਵਿੱਚ ਇੱਕ ਅਜਿਹਾ ਦਰਦਨਾਕ ਹਾਦਸਾ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਦੋ ਸਕੇ ਸਾਢੂ ਜਿਹੜੇ ਕਿ ਐਨ ਆਰ I C, ਉਹਨਾਂ ਦੀ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਜ਼ਿਕਰੇ ਖਾਸ ਹੈ ਕਿ ਇੱਕ ਇੱਕ ਪਾਸੇ ਇੱਕ ਟਰਾਲੀ ਜਿਹੜੀ ਕਿ ਤੂੜੀ ਦਾ ਲੱਦਣ ਦਾ ਕੰਮ ਕਰਦੀ ਸੀ, ਪਰਾਲੀ ਦੀ ਗੰਢਾ ਢੋਣ ਦਾ ਕੰਮ ਕਰਦੀ ਹੈ, ਦੋ ਕਾਰਾਂ ਦੀ ਭਿਆਨਕ ਟੱਕਰ ਹੋ ਜਾਂਦੀ ਹੈ, ਜਿੱਥੇ ਕਿ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ, ਜਦਕਿ ਚਾਰ ਵਿਅਕਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਆ। ਉੱਥੇ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ ਹੈ ਕਿ ਮਰਨ ਵਾਲਿਆਂ ਦੇ ਵਿੱਚ ਦੋ ਸਕੇ ਸਾਢੂ ਸਨ ਤੇ ਦੋਵੇਂ ਹੀ ਐਨ ਆਰ I C. Jalalabad ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਗਵਾਂਢੀ ਦੇ ਵੱਲੋਂ ਗਵਾਂਢੀ ਦਾ ਕਤਲ ਕਰ ਦਿੱਤਾ ਗਿਆ ਹੈ। ਮਾਮਲਾ ਮਾਮੂਲੀ ਤਕਰਾਰ ਦਾ ਸਾਹਮਣੇ ਆਇਆ ਹੈ, ਜਿੱਥੇ ਕਿ ਜਿਮ ਸੰਚਾਲਕ ਤੇ ਇਲਜ਼ਾਮ ਲੱਗਿਆ ਕਿ ਉਸ ਦੇ ਵੱਲੋਂ ਕਤਲ ਕਰਕੇ ਲਾਸ਼ ਨੂੰ ਖੁਰਦ-ਬੁਰਦ ਕਰਨ ਦਾ ਕੋਸ਼ਿਸ਼ ਵੀ ਕੀਤੀ ਗਈ। ਜ਼ਿਕਰ ਖਾਸ ਹੈ ਕਿ ਪੂਰਾ ਮਾਮਲਾ ਜਲਾਲਾਬਾਦ ਤੋਂ ਸਾਹਮਣੇ ਆਇਆ ਆ, ਜਿੱਥੇ ਕਿ ਪਿੰਡ ਬਾਹਮਣੀਵਾਲਾ ਦੇ ਵਿੱਚ ਮੰਗਲਵਾਰ ਦੀ ਰਾਤ ਇਸ ਬਾਬਤ ਪੁਲਿਸ ਦੇ ਵੱਲੋਂ ਹੁਣ ਤਫਤੀਸ਼ ਕੀਤੀ ਜਾ ਰਹੀ ਹੈ, ਜਿੱਥੇ ਕਿ ਵੈਰੋਕਾ ਅਧੀਨ ਪੈਂਦੇ ਪਿੰਡ ਬਾਹਮਣੀਵਾਲਾ ਦੀ ਢਾਣੀ ਕੋਕਰੀ ਵਿਖੇ ਇੱਕ ਗਵਾਂਢੀ ਵੱਲੋਂ ਮਾਮੂਲੀ ਗੱਲ ਨੂੰ ਲੈ ਕੇ ਆਪਣੇ ਗਵਾਂਢੀ ਨੌਜਵਾਨ ਦਾ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕਰ ਦਿੱਤਾ ਗਿਆ। ਬਾਅਦ ਦੇ ਵਿੱਚ ਕਤਲ ਨੂੰ ਲੁਕਾਉਣ ਦੇ ਲਈ ਲਾਸ਼ ਨੂੰ ਪਿੰਡ ਦੇ ਨਾਲ ਲੱਗਦੀ ਨਹਿਰ ਦੇ ਵਿੱਚ ਕੱਟੀ ਕੱਚੀ ਪਟੜੀ ਤੇ ਸੁੱਟਣ ਨਾਲ ਨਾਲ ਸਾਰੇ ਸਬੂਤ ਮਿਟਾਉਣ ਦੇ ਫਰਾਕ ਦੇ ਵਿੱਚ ਸੀ। ਮ੍ਰਿਤਕ ਦੇ ਪਰਿਵਾਰ ਵੱਲੋਂ ਇਸ ਦੀ ਜਾਣਕਾਰੀ ਸੰਬੰਧਿਤ ਥਾਣੇ ਦੇ ਵਿੱਚ ਦਿੱਤੀ ਗਈ। ਪ੍ਰਾਪਤ ਜਾਣਕਾਰੀ ਮੁਤਾਬਕ ਮ੍ਰਿਤਕ ਗੁਰਸ਼ਰਨ ਸਿੰਘ ਉਰਫ ਬੱਗਾ ਪੁੱਤਰ ਜਗੀਰ ਸਿੰਘ ਵਾਸੀ ਬਾਹਮਣੀਵਾਲਾ ਢਾਣੀ ਕੋਕਰੀ, ਜੋ ਵਿਆਹਿਆ ਹੋਇਆ ਸੀ, ਉਸ ਦੇ ਤਿੰਨ ਛੋਟੇ ਬੱਚੇ ਵੀ ਨੇ ਅਤੇ ਉਸ ਦੇ ਘਰ ਵਾਲੀ ਕਿਸੇ ਕਾਰਨ ਪਿਛਲੇ ਛੇ ਮਹੀਨੇ ਤੋਂ ਪੇਕੇ ਦੇ ਵਿੱਚ ਸੀ। ਅਜਿਹੇ ਦੇ ਵਿੱਚ ਗੁਆਂਢ 'ਚ ਜਿਮ ਸੈਂਟਰ ਚਲਾਉਣ ਵਾਲੇ ਵਿਅਕਤੀ ਦੇ ਵੱਲੋਂ ਇਹ ਪੂਰੀ ਘਟਨਾ ਨੂੰ ਕਿਉਂ ਅੰਜਾਮ ਦਿੱਤਾ ਗਿਆ, ਇਸ ਬਾਬਤ ਸੀਨੀਅਰ ਪੁਲਿਸ ਅਫਸਰਾਂ ਦੇ ਵੱਲੋਂ, ਪਰਿਵਾਰਕ ਮੈਂਬਰਾਂ ਦੇ ਵੱਲੋਂ ਕਈ ਅਹਿਮ ਖੁਲਾਸੇ ਦਾਅਵੇ ਕੀਤੇ ਗਏ ਨੇ।
ਹਾਂਜੀ ਬੇਟਾ, ਕੀ ਨਾਮ ਹੈ?
ਰਾਜਵੀਰ।
ਤੇ ਰਾਤੀ ਤੇਰੇ ਪਾਪਾ ਕਿੰਨੇ ਵਜੇ ਗਏ ਸੀਗੇ?
ਅੱਠ ਵੱਜ ਕੇ ਦਸ ਮਿੰਟ ਤੇ।
ਤੇ ਕੀ ਕਹਿੰਦੇ ਸੀ ਤੁਹਾਨੂੰ, ਕੀ ਕਹਿ ਕੇ ਗਏ ਨੇ?
ਉਹ ਕਹਿੰਦੇ ਮੈਂ ਉਹ ਮੈਂ ਚੱਲਾ ਆ ਜਿੰਮ 'ਚ, ਤੁਸੀਂ ਮੈਂ ਪੈਸੇ ਲੈ ਕੇ ਆਉਣਾ, ਤੁਸੀਂ ਇੱਥੇ ਰੁਕੋ।
ਅੱਛਾ, ਤੇ ਉਸ ਤੋਂ ਬਾਅਦ ਪਾਪਾ ਆਏ ਨਹੀਂ?
ਨਹੀਂ।
ਤੇ ਫਿਰ ਤੁਸੀਂ ਫੋਨ ਨਹੀਂ ਲਾਇਆ ਸੀ ਵੀ ਪਾਪਾ ਆ ਜਾਓ?
ਉਹ ਉਹਨਾਂ ਕੋਲ ਮੋਬਾਈਲ ਹੀ ਨਹੀਂ ਸੀ।
ਫੋਨ ਘਰੇ ਰੱਖ ਗਏ ਸੀ? ਤੇ ਕੌਣ ਬੰਦੇ ਆਏ ਸੀ, ਕੋਈ ਪਤਾ ਹੈਗਾ?
ਨਹੀਂ, ਉਹ ਆਏ ਸੀ, ਮੂੰਹ ਵਲੇਟਾ ਹੋਇਆ ਸੀ ਉਹਨਾਂ ਦਾ। ਕਹਿੰਦੇ ਉਹ ਰਾਵੀਂ, ਤੇ ਫਿਰ ਉਹ ਗਿਆ ਹੈ ਡੈਡੀ ਪਤਾ ਲੈਣ, ਤੇ ਫਿਰ ਉਹਦਾ ਉਸ ਤੋਂ ਬਾਅਦ ਮੋਟਰਸਾਈਕਲ ਤੇ।
ਕਿ ਤੇ ਆਏ ਸੀ? ਅੱਛਾ, ਕਿੰਨੇ ਜਣੇ ਸੀ?
ਦੋ ਜਣੇ। ਉਸ
ਅੱਛਾ, ਤੇ ਉਹਨਾਂ ਨੇ ਪਾਪਾ ਨੂੰ ਵਿੱਚ ਬਿਠਾ ਲਿਆ?
ਨਹੀਂ, ਉਸ ਤੋਂ ਬਾਅਦ ਅਸੀਂ ਘਰੇ ਆ ਗਏ ਸੀ।
ਠੀਕ ਹੈ।
ਤੇ ਉਸ ਤੋਂ ਬਾਅਦ ਡੈਡੀ ਘਰੇ ਨਹੀਂ ਆਏ।
ਠੀਕ ਹੈ।
ਚੋ ਵੈਰੋਕੇ ਵੱਲੋਂ ਇਹ ਸਰ ਇੱਕ ਡੈੱਡ ਬੋਡੀ ਜਿਹੜੀ ਆ ਉਹ ਬਾਹਮਣੀ ਪਿੰਡ ਜਿਹੜੀ ਕੱਚੀ ਨਹਿਰ ਆ ਉਹਦੇ ਉੱਤੇ ਪਈ ਆ। ਸੋ ਇੱਕ ਵਾਰ ਤਾਂ ਇਹ ਅਨਨੋਨ ਜਿਹੜਾ ਸੀਗਾ ਮਰਡਰ ਸਾਡੇ ਸਾਹਮਣੇ ਆਇਆ, ਪਰ ਜਦੋਂ ਮੌਕੇ 'ਤੇ ਜਾ ਕੇ ਅਸੀਂ ਇਨਫੋਰਮੇਸ਼ਨ ਕਲੈਕਟ ਕੀਤੀ ਤਾਂ ਇਹ ਗੁਰਸ਼ਰਨ ਸਿੰਘ ਇਲਿਸ ਬੁੱਗਾ ਸਨ of Jangir Singh, ਜਿਹੜਾ ਇਹ ਪਿੰਡ ਬਾਹਮਣੀ ਵਾਲੇ ਦੇ ਰਹਿਣ ਵਾਲਾ ਸੀਗਾ, ਜਿਸ ਦਾ ਕਤਲ ਸਿਰ ਵਿੱਚ ਔਰ ਅ, ਗਰਦਨ ਤੇ ਕਾਪੇ ਦੇ ਵਾਰ ਕਰਕੇ ਕੀਤਾ ਗਿਆ ਸੀਗਾ।
ਸਰ, ਰੰਜਿਸ਼ ਵਜ੍ਹਾ ਕੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਈ ਹੈ ਜੀ?
ਆ ਪਹਿਲਾਂ ਤਾਂ ਇਹ ਇੱਕ ਵਾਰ ਜਿਹੜਾ ਅਨਨੋਨ ਮੈਟਰ ਅਸੀਂ ਦੇਖ ਰਹੇ ਸੀਗੇ, ਪਰ ਇਹਨੂੰ ਡੂੰਘਾਈ ਨਾਲ ਜਦੋਂ ਇਹਦੀ ਪੜਤਾਲ ਕੀਤੀ ਤਾਂ ਪਤਾ ਲੱਗਾ ਵੀ ਇਹਦਾ ਇੱਕ ਗਵਾਂਢੀ ਹੈ ਅਮਰਜੀਤ ਸਿੰਘ ਪੁੱਤਰ ਇੰਦਰ ਸਿੰਘ ਜੋ ਇਹਦੇ ਪਿੰਡ ਦੇ ਰਹਿਣ ਵਾਲਾ ਔਰ ਉਹ ਜਿਮ ਟ੍ਰੇਨਰ ਦਾ ਕੰਮ ਕਰਦਾ।
ਜੀ।
ਮ੍ਰਿਤਕ ਆ ਜਿਹੜਾ ਇਹ ਸ਼ਰਾਬ ਪੀਣ ਦਾ, ਨਸ਼ਾ ਕਰਨ ਦਾ ਆਦੀ ਸੀਗਾ ਔਰ ਜਿਹੜਾ ਜਿਮ ਟ੍ਰੇਨਰ ਆ ਅਮਰਜੀਤ, ਉਹ ਵੀ ਨਸ਼ਾ ਕਰਨ ਦਾ ਆਦੀ ਸੀਗਾ। ਸੋ ਇਸ ਦੌਰਾਨ ਹੀ ਜਿਹੜਾ ਇਹਨਾਂ ਦਾ ਰਾਤ ਝਗੜਾ ਹੋਇਆ ਔਰ ਝਗੜੇ ਦੇ ਦੌਰਾਨ ਹੀ ਜਿਹੜਾ ਜਿਹੜਾ ਮ੍ਰਿਤਕ ਆ ਗੁਰਸ਼ਰਨ ਸਿੰਘ, ਇਹਨੇ ਅਮਰਜੀਤ ਸਿੰਘ ਦੀ ਜਿਹੜੀ ਭੈਣ ਆ ਉਹਦੇ ਖਿਲਾਫ ਸ਼ਬਦ ਬੋਲੇ ਕੁਛ ਅਜੇ ਕਿ ਉਹਨੂੰ ਗੁੱਸਾ ਆ ਗਿਆ, ਜਿਸ ਕਾਰਨ ਉਹਨੇ ਇਹਦੇ ਸਿਰ ਦੇ ਵਿੱਚ ਕਾਪਾ ਮਾਰ ਕੇ ਔਰ ਗਰਦਨ 'ਤੇ ਵਾਰ ਕਰਕੇ ਇਹਦਾ ਕਤਲ ਕੀਤਾ।
ਸਰ, ਇਹ ਸ਼ਾਦੀਸ਼ੁਦਾ ਹੈ ਜੀ? ਜੀ। ਸਰ, ਇਹ ਜਿਹੜਾ ਮ੍ਰਿਤਕ ਹੈ ਜੀ ਗੁਰਸ਼ਰਨ ਸਿੰਘ, ਇਹ ਸ਼ਾਦੀਸ਼ੁਦਾ ਹੈ ਜੀ?
ਹਾਂਜੀ ਹਾਂਜੀ ਬਿਲਕੁਲ, ਇਹ ਸ਼ਾਦੀਸ਼ੁਦਾ, ਤਿੰਨ ਬੱਚੇ ਨੇ ਇਹਦੇ, ਜੇ ਦੋ ਲੜਕੀਆਂ ਔਰ ਇੱਕ ਲੜਕਾ।
ਜੀ।
ਪਰ ਜਿਹੜੀ ਇਹਦੀ ਘਰ ਵਾਲੀ ਆ ਉਹ ਕਰੀਬ ਛੇ ਮਹੀਨੇ ਤੋਂ ਜਿਹੜੀ ਉਹ ਇਹਦੇ ਨਾਲ ਗਿਲਾ ਸ਼ਿਕਵਾ ਸੀਗਾ ਕੋਈ, ਉਸ ਕਰਕੇ ਜਿਹੜਾ ਆਪਦੇ ਪੇਕੇ ਪਿੰਡ ਗਈ।
ਸਰ, ਜਿਹੜਾ ਜਿਮ ਟ੍ਰੇਨਰ ਹੈ ਜੀ, ਉਹਦੇ ਨਾਲ ਕੋਈ ਹੋਰ ਵਿਅਕਤੀ ਵੀ ਸੀਗੇ, ਇੱਕ ਇਕੱਲੇ ਵੱਲੋਂ ਹੀ ਇੱਕ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਜੀ?
ਆ ਬਿਲਕੁਲ ਜੀ, ਸਾਡੀ ਪੜਤਾਲ ਚੱਲ ਰਹੀ ਹੈ। ਜਿੱਥੋਂ ਤੱਕ ਸਾਡਾ ਸ਼ੱਕ ਹੈ, ਉਹਦੇ ਨਾਲ ਜ਼ਰੂਰ ਕੋਈ ਹੋਰ ਹੈ ਜਿਹੜਾ ਕੋਈ ਇਹਦੇ ਨਾਲ ਜਿਹਨੇ ਇਹਦੀ ਮਦਦ ਕੀਤੀ ਹੈ, ਕਿਉਂਕਿ ਕਤਲ ਕਰਨ ਤੋਂ ਬਾਅਦ ਜਿਹੜਾ ਡੈੱਡ ਬੋਡੀ ਉੱਥੇ ਸੁੱਟੀ ਗਈ ਆ, ਸੋ ਇਹਨੂੰ ਲੈ ਕੇ ਜਾਣਾ ਡੈੱਡ ਬੋਡੀ ਨੂੰ, ਕਿਉਂਕਿ ਜਿਸ ਤਰੀਕੇ ਦਾ ਉਹਦੀ ਸਰੀਰ ਸੀਗਾ ਮਰਨ ਵਾਲੇ ਦਾ, ਇਕੱਲੇ ਬੰਦੇ ਨੂੰ ਹੈਂਡਲ ਕਰਨਾ ਮੁਸ਼ਕਿਲ ਹੈ
ਸਰ, ਜਿਸ ਤਰ੍ਹਾਂ ਦੇਖਣ ਚ ਆਇਆ ਵੀ ਜਿਹੜਾ ਦੋਸ਼ੀ ਸੀਗਾ ਉਹ ਬਹੁਤ ਸ਼ਾਤਰ ਸੀਗਾ, ਉਹ ਜਿਮ ਦੇ ਸੈਂਟਰ ਦੇ ਬਾਹਰ ਕੈਮਰੇ ਲੱਗੇ ਹੋਏ ਸੀ, ਪਰ ਕੈਮਰੇ ਬੰਦ ਕੀਤੇ ਹੋਏ ਸੀਗੇ ਜੀ।
ਜੀ। ਹਾਂ ਬਿਲਕੁਲ ਜੀ, ਉਹਨੇ ਬੜੀ ਚੁਸਤੀ ਦੇ ਨਾਲ, ਬੜੀ ਚਲਾਕੀ ਦੇ ਨਾਲ ਇਹਨੂੰ ਇੱਕ ਬਲਾਈਂਡ ਮਰਡਰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਮਾਨਯੋਗ ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜੋ ਅਸੀਂ ਇਹਨੂੰ ਡੂੰਘਾਈ ਨਾਲ ਪੜਤਾਲ ਕੀਤੀ ਔਰ ਇਸੇ ਤਹਿਤ ਜੋ ਸਾਨੂੰ ਉੱਥੋਂ ਬਲੱਡ ਸਟੇਨਸ ਔਰ ਹੋਰ ਵੀ ਜਿਹੜੇ ਕੋਈ ਸ਼ੱਕੀ ਜਿਹੜੀਆਂ ਚੀਜ਼ਾਂ ਸਾਨੂੰ ਮਿਲੀਆਂ, ਜਿਹਦੇ ਆਧਾਰ 'ਤੇ ਅਸੀਂ ਇਹਨੂੰ ਜਿਹੜਾ ਅਮਰਜੀਤ ਨੂੰ ਸਖਤੀ ਨਾਲ ਪੁੱਛਗਿੱਛ ਕੀਤੀ, ਜਿਸ ਤੋਂ ਬਾਅਦ ਇਹ ਚੀਜ਼ ਸਾਹਮਣੇ ਆਈ ਵੀ ਇਹਨੇ ਇਸ ਵਜ੍ਹਾ ਕਰਕੇ ਇਹਦਾ ਜਿਹੜਾ ਕਤਲ ਕੀਤਾ।
ਸਰ, ਪਰਿਵਾਰ ਇੱਕ ਮਾਮਲਾ ਜੋੜ ਰਿਹਾ ਜੀ ਗੂਗਲ ਪੇ ਤੋਂ ਵੀ ਜਿਹੜਾ ਇਹ ਜਿਮ ਟ੍ਰੇਨਰ ਹੈ ਇਹਦੇ ਵੱਲੋਂ ਅਕਾਊਂਟ ਖੋਲ੍ਹਿਆ ਗਿਆ ਸੀ, ਗੂਗਲ ਪੇ ਤੋਂ ਪੈਸੇ ਟ੍ਰਾਂਸਫਰ ਕੀਤੇ ਗਏ ਸੀ, ਉਹ ਕਿੰਨੀ ਕੁ ਸੱਚਾਈ ਹੈ ਜੀ ਇਹਦੇ 'ਚ?
ਨਹੀਂ, ਉਹ ਵੀ ਦੇਖੋ ਸਾਡਾ ਪੜਤਾਲ ਦਾ ਵਿਸ਼ਾ, ਪਰ ਫਿਲਹਾਲ ਘੜੀ ਜਿਹੜਾ ਜਿਹੜਾ ਦੋਸ਼ੀ ਹੈ ਅਮਰਜੀਤ ਸਿੰਘ, ਉਹਦੇ ਤੋਂ ਅਸੀਂ ਜਿਹੜੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਆ, ਉਹ ਇਹੀ ਵਜ੍ਹਾ ਰੰਜਿਸ਼ ਇਹ ਹੈ ਵੀ ਇਹਦੀ ਜਿਹੜੀ ਸਿਸਟਰ ਆ ਉਹਨੂੰ ਲੈ ਕੇ ਇਹਨਾਂ ਦਾ ਕੋਈ ਝਗੜਾ ਹੋਇਆ ਸੀ, ਉਹਦੀ ਜਿਹੜਾ ਕੋਈ ਇੱਜ਼ਤ ਆਬਰੂ ਬਾਰੇ ਕੋਈ ਗਲਤ ਸ਼ਬਦ ਬੋਲੇ ਗਏ ਸੀ।
ਸਰ, ਜਿਹੜਾ ਮੌਕੇ 'ਤੇ ਜਿਹੜਾ ਜਦੋਂ ਡੈੱਡ ਬੋਡੀ ਨੂੰ ਲਿਜਾਇਆ ਗਿਆ, ਕੋਈ ਵਾਹਨ ਵਰਤਿਆ ਗਿਆ, ਉਹ ਵੀ ਪੁਲਿਸ ਵੱਲੋਂ ਕਬਜ਼ੇ 'ਚ ਲਿਆ ਗਿਆ ਜੀ?
ਨਹੀਂ, ਹਾਲ ਦੀ ਘੜੀ ਜਿਹੜਾ ਐਸ ਐਚ ਓ ਸਾਹਿਬ ਨੂੰ ਭੇਜਿਆ ਗਿਆ, ਉਹ ਜੋ ਗੱਲ ਸਾਹਮਣੇ ਆਈ ਆ, ਸਕੂਟਰੀ ਦੇ ਉੱਤੇ ਜਿਹੜੀ ਐਕਟਿਵਾ ਸੀਗੀ ਉਹਦੇ ਉੱਤੇ ਇਹ ਜਿਹੜਾ ਡੈੱਡ ਬੋਡੀ ਲੈ ਕੇ ਗਏ
ਦੋਸ਼ੀ ਨੇ ਮੰਨਿਆ ਜੀ ਇਹ ਤੇਜ਼ ਧਾਰ ਹਥਿਆਰ ਨਾਲ ਕਤਲ ਕੀਤਾ ਗਿਆ ਜਾਂ ਕਿਸੇ ਹੋਰ ਜੰਤਰ ਦੇ ਨਾਲ?
ਜੀ। ਨਹੀਂ ਨਹੀਂ ਬਿਲਕੁਲ, ਇਹ ਰਾਤ ਜਿਹੜਾ ਅਸੀਂ ਪਿੰਡ 'ਚੋਂ ਪੜਤਾਲ ਕੀਤੀ ਹੈ, ਜਿਹੜਾ ਦੋਸ਼ੀ ਆ ਰਾਤ ਇਹਨੇ ਇੱਕ ਕਾਪਾ ਜਿਹੜਾ ਸੀਗਾ ਇਹਦੇ ਕੋਲੇ, ਉਹ ਇਹ ਪਹਿਲਾਂ ਤਿੱਖਾ ਕਰਾਉਣ ਗਿਆ ਪਿੰਡ ਦੇ ਵਿੱਚੋਂ ਹੀ।
ਜੀ।
ਪਿੰਡ ਦੇ ਵਿੱਚ ਇੱਕ ਦੁਕਾਨ ਬਣੀ ਹੈ ਜਿੱਥੇ ਇਹ ਵੈਪਨ ਵਗੈਰਾ ਜਾਂ ਕਹੀਆਂ ਵਗੈਰਾ ਉਹਨੂੰ ਤਿੱਖਾ ਕਰਦੇ ਨੇ, ਪਰ ਉੱਥੇ ਲਾਈਟ ਨਾ ਹੋਣ ਕਾਰਨ ਜਿਹੜਾ ਉਹਨੂੰ ਜਵਾਬ ਦਿੱਤਾ। ਫਿਰ ਉਹਨੇ ਘਰੇ ਜਿਹੜੀ ਜਿਹੜੇ ਰੰਦਾ ਹੁੰਦਾ, ਜਿਹਨੂੰ ਆਪਾਂ ਅਸੀਂ ਆਰੀ ਕਹਿ ਲੈਂਦੇ ਹਾਂ ਉਹਦੇ ਨਾਲ ਇਹਨੂੰ ਕਾਫੀ ਧਾਰ ਦਿੱਤੀ, ਵਧੀਆ ਉਹਨੂੰ ਤਿੱਖਾ ਕੀਤਾ, ਉਹਦੇ ਨਾਲ ਫਿਰ ਇਹਨੇ ਕਤਲ ਕੀਤਾ।
ਜੀ,
ਉਹ ਵੀ ਉਹ ਸਾਨੂੰ ਮੰਨ ਗਿਆ ਔਰ ਉਹ ਵੀ ਬਰਾਮਦ ਕਰਵਾ ਰਿਹਾ।
ਸਰ, ਹੁਣ ਕਿੰਨੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਕਿਹਦੇ ਬਿਆਨਾਂ ਤੇ ਹੋਇਆ ਜੀ?
ਦੇਖੋ, ਜਿਹੜਾ ਅਸੀਂ ਡੈੱਡ ਬੋਡੀ ਆ ਭੇਜੀ ਵੀ ਆ ਪੋਸਟਮਾਰਟਮ ਲਈ ਉੱਥੇ ਸਿਵਲ ਹਸਪੀਟਲ ਦੇ ਵਿੱਚ। ਦੇਖਦੇ ਹਾਂ ਹੁਣ ਇਹ ਜਿਹੜਾ ਬਿਆਨ ਲਿਖਾਉਣਾ ਹੈ, ਕਿਉਂਕਿ ਵਾਈਫ ਉਹਦੀ ਹੈ ਨਹੀਂ ਗੀ ਘਰੇ ਅਤੇ ਨਾ ਹੀ ਹੋਰ ਕੋਈ ਮੈਚੁਰ ਜਿਹੜਾ ਪਰਸਨ ਸੀਗਾ। ਸੋ ਸਰਪੰਚ ਸਾਹਿਬ ਨੂੰ ਅਸੀਂ ਬੁਲਾਇਆ, ਬਿਆਨ ਦੇਖਣ ਤੋਂ ਬਾਅਦ ਦੇਖਦੇ ਹਾਂ ਕਿ ਇਹਦੇ 'ਤੇ ਉਹ ਸ਼ੱਕ ਸ਼ੁਬਾ ਕਰਦੇ ਆ। ਉਸ ਤੋਂ ਇਲਾਵਾ ਵੀ ਜੇ ਅਸੀਂ ਆਪਦੀ ਪੜਤਾਲ ਦੇ ਵਿੱਚ ਜੇ ਕੋਈ ਸ਼ੱਕੀ ਬੰਦਾ ਹੋਰ ਕੋਈ ਸਾਨੂੰ ਲੱਗਾ ਵੀ ਇਹ ਵੀ ਨਾਲ ਸੀਗਾ, ਉਹਨੂੰ ਵੀ ਨਹੀਂ ਬਖਸ਼ਿਆ ਜਾਊ।
ਮਰਡਰ ਦਾ ਟਾਈਮ ਕੋਈ ਦੱਸਿਆ ਦੋਸ਼ੀ ਨੇ ਕਿੰਨੇ ਵਜੇ ਮਰਡਰ ਕੀਤਾ ਗਿਆ ਜੀ?
ਆ ਰਾਤ ਕਰੀਬ ਇਹ ਸਾਢੇ ਕੁ ਅੱਠ ਵਜੇ ਝਗੜਾ ਹੋਇਆ ਇਹਨਾਂ ਦਾ ਅਤੇ ਸਾਢੇ ਅੱਠ ਤੋਂ ਨੌ ਦੇ ਵਿੱਚ ਵਿੱਚ ਜਿਹੜਾ ਇਹ ਮਰਡਰ ਹੋਇਆ।
ਜੀ,
ਡੈੱਡ ਬੋਡੀ ਨੂੰ ਦੇਖਣ ਤੋਂ ਵੀ ਇਹੀ ਚੀਜ਼ ਜਾਪਦੀ ਆ, ਲੱਗਦਾ ਵੀ ਜਿਵੇਂ ਬਲੱਡ ਉਹਦਾ ਜੰਮਿਆ ਹੋਇਆ, ਸਿਰ ਦਾ ਬਲੱਡ ਜੰਮਿਆ ਹੋਇਆ, ਗਰਦਨ ਦਾ ਬਲੱਡ ਜੰਮਿਆ ਹੋਇਆ, ਮੌਕੇ 'ਤੇ ਹੈ ਨਹੀਂਗਾ। ਸੋ ਇਸ ਤੋਂ ਜ਼ਾਹਰ ਹੈ ਕਿ ਜਿਹੜਾ ਕਰੀਬ ਦਸ ਬਾਰਾਂ ਘੰਟੇ ਉਹਨੂੰ ਹੋ ਗਏ।
ਕਤਲ ਨੂੰ ਛੁਪਾਉਣ ਲਈ ਕੋਈ ਇਹ ਸਾਜ਼ਿਸ਼ ਵੀ ਰਚੀ ਗਈ ਸੀ?
ਆ ਦੇਖੋ, ਉਹ ਚੀਜ਼ ਅਸੀਂ ਪੜਤਾਲ ਕਰ ਰਹੇ ਹਾਂ। ਸਾਜ਼ਿਸ਼ ਤਾਂ ਉਹਨੇ ਬਹੁਤ ਵੱਡੀ ਰਚੀ ਸੀ ਵੀ ਜਿਹੜਾ ਇਹ ਇੱਕ ਅਨਨੋਨ ਇਹਨੂੰ ਕਤਲ ਜਿਹੜਾ ਸਾਬਤ ਕੀਤਾ ਜਾਵੇ। ਉਹਨੇ ਜਿਹੜਾ ਜਿਮ ਟ੍ਰੇਨਰ ਆ, ਉਹਦੇ ਜਿਮ ਦੇ ਵਿੱਚ ਜਿਹੜੇ ਕੈਮਰੇ ਲੱਗੇ ਆ, ਉਹ ਉਹਨੇ ਜਿਹੜੇ ਆਫ ਕਰਤੇ ਕਿਉਂਕਿ ਉਹਦੇ ਵਿੱਚ ਰਿਕਾਰਡ ਨਾ ਰਵੇ। ਮੌਕੇ 'ਤੇ ਜਿਹੜਾ ਬਲੱਡ ਡੁੱਲਿਆ ਸੀਗਾ, ਉਹਨੂੰ ਆਪਣੀ ਸਵੈਟਰ ਦੇ ਨਾਲ ਜਿਹੜਾ ਉਹਨੇ ਸਾਫ਼ ਕਰਕੇ ਔਰ ਬਾਲਟੀ ਦੇ ਵਿੱਚ ਪਾ ਕੇ ਉਹਨੂੰ ਜਿਹੜਾ ਖੁਰਦ-ਬੁਰਦ ਕਰਤਾ। ਸਵੈਟਰ ਅਸੀਂ ਬਰਾਮਦ ਕਰ ਲਈ ਹੈ, ਉਹਨੂੰ ਖੂਨ ਲੱਗਿਆ ਹੋਇਆ, ਔਰ ਜਿਹੜੇ ਹੋਰ ਜਿਹੜਾ ਹਥਿਆਰ ਵਰਤਿਆ ਗਿਆ ਉਹ ਵੀ ਅਸੀਂ ਜਲਦੀ ਬਰਾਮਦ ਕਰਾਵਾਂਗੇ।
ਸਰ, ਇਹ ਕਤਲ ਦੀ ਗੁੱਥੀ ਕਿੰਨੇ ਸਮੇਂ 'ਚ ਪੁਲਿਸ ਵੱਲੋਂ ਸੁਲਝਾ ਲਈ ਗਈ ਹੈ ਜੀ?
ਦੇਖੋ ਜੀ, ਮਾਨਯੋਗ ਐਸ ਐਸ ਪੀ ਸਾਹਿਬ ਦੇ ਜੋ ਸਾਨੂੰ ਨਿਰਦੇਸ਼ ਨੇ, ਉਹਨਾਂ ਤਹਿਤ ਅਸੀਂ ਮਿਹਨਤ ਕੀਤੀ ਔਰ ਕਰੀਬ ਸੱਤ ਅੱਠ ਘੰਟੇ ਦੇ ਵਿੱਚ ਅਸੀਂ ਜਿਹੜੀ ਇਹ ਗੁੱਥੀ ਸੁਲਝਾ ਲਈ। ਧੰਨਵਾਦ ਜੀ।
ਬਹੁਤ ਸੋਹਣੀ।
ਬੀਤੇ ਦਿਨੀ ਕੋਟਕਪੂਰਾ ਦੇ ਰਹਿਣ ਵਾਲੀ ਮਾਂ ਧੀ ਦੇ ਵੱਲੋਂ ਜਦੋਂ ਨਹਿਰ ਦੇ ਵਿੱਚ ਛਾਲ ਲਗਾ ਕੇ ਖੁਦਕੁਸ਼ੀ ਕਰ ਲਈ ਗਈ ਸੀ, ਜਦੋਂ ਮਾਮਲਾ ਸਹੁਰਿਆਂ ਦੇ ਵੱਲੋਂ ਤੰਗ ਪਰੇਸ਼ਾਨ ਦਾ ਸਾਹਮਣੇ ਆਇਆ ਸੀ, ਇਸ ਤੋਂ ਬਾਅਦ ਉਹਨਾਂ ਮਾਂ ਧੀ ਦਾ ਅੰਤਿਮ ਸੰਸਕਾਰ ਪਿੰਡ ਦੇ ਵਿੱਚ ਕੀਤਾ ਗਿਆ, ਜਿਸ ਤੋਂ ਬਾਅਦ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ। ਜ਼ਿਕਰੇ ਖਾਸ ਹੈ ਕਿ ਕੋਟਕਪੂਰਾ ਦੇ ਸ਼੍ਰੀ ਰਾਮ ਬਾਗ ਵਿਖੇ ਕੁਝ ਦਿਨ ਪਹਿਲਾਂ ਅਬੋਹਰ ਵਿਖੇ ਗੰਗਾ ਨਹਿਰ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਗੰਗ ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰਨ ਵਾਲੀ ਮਾਂ ਧੀ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਸਮੇਤ ਭਾਰੀ ਗਿਣਤੀ ਦੇ ਵਿੱਚ ਸ਼ਹਿਰ ਦੇ ਲੋਕ ਸ਼ਾਮਿਲ ਸਨ।
ਜ਼ਿਕਰੇ ਖਾਸ ਹੈ ਕਿ ਕੋਟਕਪੁਰਾ ਦੀ ਰਹਿਣ ਵਾਲੀ ਵੰਦਨਾ ਦਾ ਤਕਰੀਬਨ ਤਿੰਨ ਸਾਲ ਪਹਿਲਾਂ ਅਬੋਹਰ ਦੇ ਰਹਿਣ ਵਾਲੇ ਬੈਂਕ ਮੁਲਾਜ਼ਮ ਸਾਜਨ ਦੇ ਨਾਲ ਵਿਆਹ ਹੋਇਆ ਸੀ। ਉਹਨਾਂ ਦੀ ਇੱਕ ਦੋ ਸਾਲਾਂ ਦੀ ਧੀ ਵੀ ਹੈ ਸੀ। ਸਹੁਰੇ ਪਰਿਵਾਰ ਵਿੱਚ ਤੰਗ ਪਰੇਸ਼ਾਨ ਕੀਤੇ ਜਾਣ ਦੇ ਇੱਥੇ ਇਲਜ਼ਾਮ ਲੱਗੇ, ਜਿਸ ਤੋਂ ਬਾਅਦ ਲੰਘੀ ਵੀਹ ਫਰਵਰੀ ਨੂੰ ਵੰਦਨਾ ਨੇ ਆਪਣੀ ਦੋ ਸਾਲਾਂ ਦੀ ਧੀ ਦੇ ਨਾਲ ਗੰਗ ਨਹਿਰ ਦੇ ਵਿੱਚ ਛਾਲ ਲਗਾ ਦਿੱਤੀ ਸੀ। ਸੋ ਇਹ ਸਨ ਹੁਣ ਤੱਕ ਦੀਆਂ ਖਾਸ-ਖਾਸ ਖਬਰਾਂ। ਵਧੇਰੇ ਅਪਡੇਟ ਲਈ ਜੁੜੇ ਰਹੋ can Tv Punjabi ਦੇ ਨਾਲ।